ਜੇਕਰ ਤੁਸੀਂ ਵੀ ਫਿੱਕੀ ਜਿਹੀ ਗੋਭੀ ਦੀ ਸਬਜ਼ੀ ਖਾ ਖਾ ਕੇ ਬੋਰ ਹੋ ਚੁੱਕੇ ਹੋ ਤੇ ਇਹ ਵੀਡੀਓ ਤੁਹਾਡੇ ਵਾਸਤੇ। ਆਪਾਂ ਬਣਾਉਣਾ ਅੱਜ ਚਿੱਲੀ ਗੋਭੀ। ਹਾਂਜੀ, ਗੋਭੀ ਦੀ ਵੀ ਚਿੱਲੀ ਬਣ ਜਾਂਦੀ ਆ। ਆਹ ਰੈਸਪੀ ਟਰਾਈ ਕਰਨ ਤੋਂ ਬਾਅਦ ਤੁਹਾਡੀਆਂ ਤਾਰੀਫਾਂ ਹੋਣੀਆਂ ਹੀ ਹੋਣੀਆਂ ਨੇ। ਸਭ ਤੋਂ ਪਹਿਲਾਂ ਗੋਭੀ ਨੂੰ ਮੈਰੀਨੇਟ ਕਰਨ ਵਾਸਤੇ ਆਪਾਂ ਨੂੰ ਇਹ ਮਿਕਸਰ ਰੈਡੀ ਕਰਨਾ ਪੈਣਾ, ਜੋ ਤੁਹਾਨੂੰ ਵੀਡੀਓ 'ਚ ਦਿਖਾਇਆ ਗਿਆ ਹੈ। ਤੁਸੀਂ ਸਟੈਪ ਬਾਏ ਸਟੈਪ ਫੋਲੋ ਕਰ ਲੈਣਾ। ਤੁਸੀਂ ਉਦੋਂ ਤੱਕ ਪਾਣੀ ਪਾਉਂਦੇ ਰਹਿਣਾ ਜਦੋਂ ਤੱਕ ਇਹ ਵਧੀਆ ਕੰਸਿਸਟੈਂਸੀ ਇਹਦੀ ਬਣ ਨਹੀਂ ਜਾਂਦੀ, ਕਿਉਂਕਿ ਮੈਰੀਨੇਟ ਕਰਨ ਵਾਸਤੇ ਆਪਾਂ ਨੂੰ ਇਹ ਜ਼ਿਆਦਾ ਮਾਤਰਾ 'ਚ ਚਾਹੀਦਾ ਹੋਊਗਾ। ਤੇ ਤੁਸੀਂ ਬਾਅਦ ਜਦੋਂ ਇਹ ਤਿਆਰ ਹੋ ਗਿਆ, ਠੀਕ ਹੈ ਨਾ, ਇਹਦੇ ਵਿੱਚ ਗੋਭੀ ਨੂੰ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਹਨੂੰ ਤੁਸੀਂ 10 ਮਿੰਟ ਰੱਖਣਾ ਹੈ। ਜੋ ਆਹ ਵਾਲਾ ਪੇਸਟ ਰੈਡੀ ਕਰ ਰਹੇ ਹਾਂ, ਇਹ ਅੱਗੇ ਜਾ ਕੇ ਆਪਾਂ ਤੜਕੇ 'ਚ ਯੂਜ਼ ਕਰਾਂਗੇ। ਹੁਣ ਆਪਾਂ ਗੋਭੀ ਫਰਾਈ ਕਰਾਂਗੇ। ਗੋਭੀ ਫਰਾਈ ਕਰਨ ਲਈ ਤੁਸੀਂ ਤੇਲ ਨੂੰ ਜ਼ਿਆਦਾ ਹਾਈ ਫਲੇਮ ਤੇ ਨਹੀਂ ਕਰਨਾ ਤੇ ਜ਼ਿਆਦਾ ਇਹ ਤੁਸੀਂ ਪਕਾਉਣੀ ਵੀ ਨਹੀਂ ਕਿ ਨਹੀਂ ਤਾਂ ਗਲ ਸਕਦੀ ਹੈ। ਸੋ ਉਹਨੂੰ ਕਰੰਚੀ ਜਿਹਾ ਰੱਖਣਾ। ਤੇ ਦੂਜੇ ਬੰਨੇ ਤੜਕਾ ਲਗਾਉਣ ਵਾਸਤੇ ਤੁਸੀਂ ਗਾਰਲਿਕ ਦੇ ਪੇਸਟ ਨੂੰ ਥੋੜਾ ਜਿਹਾ ਫਰਾਈ ਕਰਨਾ। ਉਸ ਤੋਂ ਬਾਅਦ ਉਹਦੇ ਵਿੱਚ ਅਨੀਅਨ ਐਡ ਕਰਨੇ ਆ ਤੁਸੀਂ। ਅਨੀਅਨ ਐਡ ਕਰਨ ਤੋਂ ਬਾਅਦ ਤੁਸੀਂ ਕੈਪਸੀਕਮ ਐਡ ਕਰਨੀ ਆ। ਫਿਰ ਤੁਸੀਂ ਦੋਨਾਂ ਨੂੰ 5 ਮਿੰਟ ਤੱਕ ਕੁੱਕ ਹੋਣ ਦੇਣਾ, ਜ਼ਿਆਦਾ ਕੁੱਕ ਕਰਨਾ ਨਹੀਂ। ਉਸ ਤੋਂ ਬਾਅਦ ਤੁਸੀਂ ਮਸਾਲੇ ਐਡ ਕਰਨੇ, ਜਿਹਦੇ ਵਿੱਚ ਗਰਮ ਮਸਾਲਾ, ਧਨੀਆ ਪਾਊਡਰ, ਸਾਲਟ, ਬਲੈਕ ਪੈਪਰ, ਹਲਦੀ ਵਗੈਰਾ ਆ ਜੂਗੀ। ਫਿਰ ਤੁਸੀਂ ਉਹਦੇ ਵਿੱਚ ਸੌਸਸ ਐਡ ਕਰਨੀਆਂ ਨੇ। ਸੋਇਆ ਸੌਸ ਦੇ ਵਿੱਚ ਜ਼ਿਆਦਾ ਨਮਕ ਹੁੰਦਾ, ਸੋ ਉਹਨੂੰ ਤੁਸੀਂ ਘੱਟ ਹੀ ਯੂਜ਼ ਕਰਨਾ। ਉਸ ਤੋਂ ਬਾਅਦ ਕੋਰਨਫਲਾਵਰ ਦਾ ਮਿਕਸ ਜੋ ਰੈਡੀ ਕੀਤਾ ਸੀ, ਉਹ ਐਡ ਕਰਨਾ ਹੈ। ਫਿਰ ਚੰਗੀ ਤਰ੍ਹਾਂ ਹਿਲਾ ਕੇ ਉਹਨਾਂ ਨੂੰ ਉਹਦੇ ਵਿੱਚ ਤੁਸੀਂ ਅੱਧੀ ਗੋਭੀ ਐਡ ਕਰ ਦੇਣੀ ਹੈ। ਬਟ ਇੱਕ ਗੱਲ ਯਾਦ ਰੱਖਿਓ, ਜ਼ਿਆਦਾ ਕੜਛੀ ਨਹੀਂ ਘੁਮਾਉਣੀ ਗੋਭੀ ਦੇ ਵਿੱਚ, ਨਹੀਂ ਤਾਂ ਉਹ ਟੁੱਟ ਵੀ ਸਕਦੀ ਆ। ਤੇ ਤੁਸੀਂ ਥੋੜਾ ਜਿਹਾ ਨਿੰਬੂ ਛਿੜਕ ਦੇਣਾ ਹੈ ਤੇ ਧਨੀਏ ਨਾਲ ਉਹਨੂੰ ਗਾਰਨਿਸ਼ ਕਰ ਦੇਣਾ ਹੈ। ਧਰਮ ਨਾਲ ਬਾਹਲੀ ਸਵਾਦ ਬਣੀ ਸੀ। Trust me, try it and everyone praise you, promise me. Thank you, bye.